ਆ ਫਰੀਦਾ ਬੁਰੇ ਦਾ ਭਲਾ ਕਰ। ਦਿਮਾਗ ਵੀ ਤੁਹਾਨੂੰ ਦਿੱਤਾ।
ਇੱਕ ਚੰਗਾ।
ਇਹਨੂੰ ਗੱਡੀ ਨੂੰ ਰੋਡ ਚੰਗਾ ਚਾਹੀਦਾ।
ਤੇ ਜਿਹੜੇ ਪਿਛਲਾ
ਹਾਂਜੀ ਵੀ ਕੀ ਹਾਲ ਚਾਲ ਜੀ? ਸਤਿ ਸ਼੍ਰੀ ਅਕਾਲ ਵੀ ਸਾਰਿਆਂ ਨੂੰ। ਅੱਜ ਦੇ ਦਿਨ ਤੇ ਅੱਜ ਦੀ ਵੀਡੀਓ ਦੀ ਕਰਤੀ ਸ਼ੁਰੂਆਤ। ਵੇਖੋ ਚਾਹਿਆ ਮਹਾਰਾਜ ਨੇ। ਤੇ ਗੱਲ ਇਹ ਆ ਵੀ ਫਰੀਦ ਸਾਹਿਬ ਕਹਿੰਦੇ ਆ ਫਰੀਦਾ ਬੁਰੇ ਦਾ ਭਲਾ ਕਰ, ਪਰ ਭਲਾ ਕਰਨ ਲੱਗਿਆ ਵੀ ਅਨੁਮਤੀ ਲੈਣੀ ਪੈਣੀ ਨਾ ਫੈਮਿਲੀ ਤੋਂ, ਪਰਿਵਾਰ ਤੋਂ। ਚਲੋ ਠੀਕ ਹੈ। ਹਾਂਜੀ ਵੀ ਕੀ ਹਾਲ ਚਾਲ ਜੇ? ਜ਼ਿੰਦਗੀ ਇੰਨੀ ਖਰਾਬ ਕਿ ਮਹਾਰਾਜ ਦੀ ਦਿੱਤੀ ਹੋਈ ਜ਼ਿੰਦਗੀ ਬਹੁਤ ਵਧੀਆ ਜ਼ਿੰਦਗੀ ਆ, ਪਰ ਕੁਝ ਲੋਕ, ਕੁਝ ਸ਼ਖਸ ਇਦਾਂ ਦੇ ਆ ਜਿਹੜੇ ਖਰਾਬ ਕਰਨੀ ਚਾਹੁੰਦੇ ਆ, ਬਦਨਾਮ ਕਰਨਾ ਚਾਹੁੰਦੇ ਜ਼ਿੰਦਗੀ ਨੂੰ ਵੀ ਜ਼ਿੰਦਗੀ ਬੇਕਾਰ ਆ, ਗਰਕ ਆ। ਉਹ ਪਹਿਲਾਂ ਕਹਿੰਦੇ ਨਹੀਂ ਹੁੰਦੇ, ਆਪਣੇ ਹੱਥ ਚੱਲ, ਕਿਸੇ ਮੋਟਰਸਾਈਕਲ ਗੱਡੀ ਨਾ ਮਾਰ ਦੀਂ। ਤੂੰ ਆਪਣੇ ਹੱਥ ਚੱਲੇਗਾ, ਲੇਕਿਨ ਤੇਰੇ ਤੇ ਦੂਜਾ ਲਿਆਣ ਕੇ ਮਾਰ ਦੇਗਾ, ਫਿਰ ਬੰਦਾ ਕੀ ਕਰੇਗਾ? ਇੱਥੇ ਤੇ ਭਾਈ ਆਪ ਹੀ ਵੇਖ ਕੇ ਚੱਲਣਾ ਪੈਂਦਾ। ਜੇ ਤੂੰ ਆਪ ਸਹੀ ਵੀ ਆ ਨਾ, ਸਹੀ ਨੂੰ ਵੀ ਗਲਤ ਕਹਿਣਗੇ ਅਗਲੇ। ਠੀਕ ਆ, ਮੈਂ ਇਹ ਕਹਿਣਾ ਮੈਂ ਵੀ ਆਪਣਾ ਸੋਚ ਸਮਝ ਕੇ ਚੱਲੋ। ਵੇਖ ਲਓ, ਦੂਰੋਂ ਹੀ ਵੇਖ ਲਓ ਕੋਈ ਮੋਟਰਸਾਈਕਲ ਕਿੱਦਾਂ ਆ ਰਿਹਾ ਵਾ। ਕੰਮ ਤੇ ਹੋ ਰਿਹਾ ਕੋਈ, ਪਰ ਇਹ ਆ ਵੀ ਹਰ ਇੱਕ ਚੀਜ਼ ਵੇਖਣੀ ਪੈਂਦੀ ਹੈ। ਹਾਂਜੀ, ਸਵੇਰੇ ਗੱਲ ਕੀਤੀ ਵੀ ਅੱਜ ਕੋਈ ਨਵਾਂ ਕਰਾਂਗੇ। ਨਵਾਂ ਨਵਾਂ ਤੇ ਕੀ ਕਰਨਾ ਮੇਰਾ ਯਾਰ, ਜ਼ੁਕਾਮ ਨੇ ਨਾ ਸਿਰ ਦਰਦ ਬਹੁਤ ਲਾਈ। ਸਵੇਰ ਦਾ ਅੱਜ ਉੱਠਿਆ ਨਹੀਂ ਗਿਆ, ਸ਼ਾਮਾਂ ਪਈਆਂ, ਹੁਣ ਥੋੜਾ ਜਿਹਾ ਠੱਲ ਪਈ ਆ। ਤੇ ਕੁਝ ਵੀ ਨਹੀਂ ਹੋਇਆ ਅੱਜ ਤੇ, ਨਾ ਵੀਡੀਓ ਬਣੀ ਆ ਤੇ ਨਾ ਹੀ ਕੋਈ ਹੋਰ ਗੱਲਾਂ ਨਾਲ ਗੀਤ, ਕੁਝ ਵੀ ਨਹੀਂ। ਬਸ ਇੱਕ ਸਬਜੈਕਟ ਦੱਸਦਾ ਵਾਂ, ਅਮੀਰ ਔਰ ਗਰੀਬ। ਦੋ ਪਹਿਲੂ ਹੁੰਦੇ ਆ ਅਮੀਰ ਔਰ ਗਰੀਬ ਦੇ। ਇਹ ਕਿਸੇ ਬੰਦੇ ਨੇ ਮੈਨੂੰ ਨਾ ਪਿੰਨ ਕੀਤਾ ਸੀ ਵੀ ਗਰੀਬ ਔਰ ਅਮੀਰ। ਮਾਂ ਦੇ ਪੇਟ ਦੇ ਵਿੱਚ ਜਦੋਂ ਬੱਚਾ ਜੰਮਦਾ ਆ, ਨਾ ਉਹ ਗਰੀਬ ਹੁੰਦਾ, ਨਾ ਉਹ ਅਮੀਰ ਹੁੰਦਾ। ਹਾਂ, ਪਰਿਵਾਰ ਅਮੀਰ ਗਰੀਬ ਕਿੱਦਾਂ ਹੁੰਦਾ? ਇੱਕ ਇਨਸਾਨ ਆ ਜਿਹੜਾ ਹੈਲਥੀ ਇਨਸਾਨ ਆ, ਹੱਥ ਪੈਰ ਮਹਾਰਾਜ ਨੇ ਸਭ ਨੂੰ ਦਿੱਤੇ ਆ, ਦਿਮਾਗ ਦਿੱਤਾ, ਦਿਲ ਦਿੱਤਾ, ਹਨਾ। ਦਿਮਾਗ ਵੀ ਚਲਾਉਣਾ ਉਹਦਾ ਇਨਸਾਨ ਦਾ ਕੰਮ ਆ। ਫਿਰ ਗੱਲ ਇਹ ਆਉਂਦੀ ਆ, ਹੁਕਮ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ, ਵੀ ਉਹਦੇ ਹੁਕਮ ਦੇ ਵਿੱਚ ਸਾਰਾ ਕੁਝ ਹੁੰਦਾ। ਪਰ ਹੀਲਾ ਵਸੀਲਾ ਵੀ ਤੁਸੀਂ ਇਹ ਚੀਜ਼ ਮੰਨਦੇ ਨਾ ਵੀ ਹੀਲਾ ਵਸੀਲਾ ਕਰਨਾ ਚਾਹੀਦਾ ਆ। ਉਹ ਮਹਾਰਾਜ ਨੇ ਹੀਲਾ ਵਸੀਲਾ ਤੇ ਆਪਾਂ ਕਹਿ ਦਾਂਗੇ ਮਹਾਰਾਜ ਹੀ ਕਰਾਵੇਗਾ ਤੇ ਫੇਰ ਹੀ ਹੀਲਾ ਵਸੀਲਾ ਵੀ ਫੇਰ ਹੁੰਦਾ। ਨਹੀਂ, ਦਿਮਾਗ ਵੀ ਤੁਹਾਨੂੰ ਦਿੱਤਾ ਮਹਾਰਾਜ ਨੇ, ਦਿਲ ਧੜਕਣ ਸਾਰਾ ਕੁਛ, ਹੱਥ ਪੈਰ ਨਵੇਂ ਨਰੋਵੇ ਦਿੱਤੇ ਆ ਨਾ, ਇਹ ਚਲਾਉਣੇ ਸਾਡਾ ਫਰਜ਼ ਬਣਦਾ ਆ, ਕਿਰਤ ਕਰਨੀ ਸਾਡਾ ਫਰਜ਼ ਬਣਦਾ। ਕਿਰਤ ਕਰ ਘਣ ਨਾ ਬਣੀਏ, ਕਿਰਤ ਕਰੋ ਗੁਰੂ ਮਹਾਰਾਜ ਦੀ, ਹਨਾ। ਫਿਰ ਵੇਖੋ ਭਲਾ ਤੁਸੀਂ ਅਮੀਰ ਹੁੰਦੇ ਜੇ ਜਾਂ ਗਰੀਬ ਹੁੰਦੇ ਜੇ, ਕਿਸੇ ਨੂੰ ਟੌਟ ਮਾਰਨਾ ਅਸੀਂ ਅਮੀਰ ਆ, ਤੁਸੀਂ ਅਮੀਰ ਆ ਅਸੀਂ ਗਰੀਬ ਆ, ਜਾਂ ਅਸੀਂ ਅਮੀਰ ਆ ਤੁਸੀਂ ਗਰੀਬ ਆ, ਇਹ ਤਾਂ ਮਹਾਰਾਜ ਦੀ ਦੇਣ ਆ ਨਾ। ਮਹਾਰਾਜ ਨੇ ਤੇ ਇਸ ਸੰਸਾਰ ਦੇ ਉੱਤੇ ਤੁਹਾਨੂੰ ਭੇਜਤਾ ਇੱਕ ਇਨਸਾਨ ਬਣਾ ਕੇ, ਸਾਰਿਆਂ ਨੂੰ ਇਨਸਾਨ ਬਣਾ ਕੇ ਭੇਜਿਆ, ਨਾ ਕਿਸੇ ਨੂੰ ਗਰੀਬ ਬਣਾ ਕੇ ਭੇਜਿਆ, ਨਾ ਕਿਸੇ ਨੂੰ ਅਮੀਰ ਬਣਾ ਕੇ ਭੇਜਿਆ। ਬਣੇ ਕੌਣ ਆ? ਗੁਰੂ ਮਹਾਰਾਜ ਥੋੜ੍ਹੀ ਕਹਿ ਰਿਹਾ ਵੀ ਤੁਸੀਂ ਪ੍ਰੈਗਾ ਖਾਓ, ਤੀਹ ਰੁਪਏ ਦਾ ਇੱਕ ਕੈਪਸੂਲ ਆਉਂਦਾ ਵਾ ਪ੍ਰੈਗਾ, ਉਹ ਡੇਲੀ ਤੇ ਛੇ ਖਾਣੇ ਜਾਂ ਪੰਜ ਖਾਣੇ ਹਨਾ। ਇੱਕ ਇਨਸਾਨ ਆ ਪ੍ਰੈਗਾ ਖਾ ਕੇ ਟਾਈਮ ਗੁਜ਼ਾਰਾ ਕਰ ਰਿਹਾ, ਇੱਕ ਰੁੱਖੀ ਮਿੱਸੀ ਖਾ ਫਰੀਦਾ ਠੰਡਾ ਪਾਣੀ ਪੀਓ, ਦੇਖ ਪਰਾਈ ਚੋਪੜੀ ਨਾ ਤਰਸਾਏ ਜੀਓ, ਆਪਣਾ ਪ੍ਰਸ਼ਾਦਾ ਪਾਣੀ ਖਾ ਕੇ ਗੁਜ਼ਾਰਾ ਕਰ ਰਿਹਾ। ਚੋਪੜੀਆਂ ਵੀ ਕਈ ਲੋਕ ਖਾਂਦੇ, ਜਿੱਦਾਂ ਜਿੱਦਾਂ ਜਿਹਦੇ ਜਿਹਦੀ ਜੇਬ 'ਚ ਲੱਖ ਰੁਪਈਆ ਵਾ ਉਹਨੂੰ ਉਹ ਰੈਸਟੋਰੈਂਟਾਂ ਦੇ ਵਿੱਚ ਜਾ ਕੇ ਰੋਟੀ ਖਾ ਰਿਹਾ ਵਾ, ਤੇ ਜਿਹਦਾ ਠੀਕ ਠਾਕ ਆ ਉਹ ਘਰੇ ਆਪਣਾ ਤੜਕਾ ਛੜਕਾ ਲਾ ਕੇ ਰੋਟੀ ਖਾ ਰਿਹਾ, ਤੇ ਕਈ ਰੁੱਖੀ ਵੀ ਖਾ ਰਹੇ ਆ, ਕਈ ਉਹ ਨਸ਼ਾ ਹੀ ਖਾਈ ਜਾ ਰਹੇ ਆ, ਪੈਸੇ ਚੰਗੀ ਆਮਦਨ ਵੀ ਚੰਗੀ ਆ, ਹੂੰ ਕਈ ਅਯਾਸ਼ੀਆਂ ਕਰ ਰਹੇ ਆ। ਘਰੇ ਮਾਂ ਪਿਓ ਨੂੰ ਆਪਾਂ ਪੁੱਛਦੇ ਨਹੀਂ ਆ ਤੇ ਬਾਕੀ ਯਾਰਾਂ ਦੋਸਤਾਂ ਦੇ ਵਿੱਚ ਬਹਿ ਕੇ ਆਪਾਂ ਅਯਾਸ਼ੀਆਂ ਕਰਦੇ ਆ, ਫਿਰ ਗਰੀਬੀ ਕਿੱਥੋਂ ਦੂਰ ਹੋਊਗੀ? ਗਰੀਬ ਕਿਸੇ ਇਨਸਾਨ ਨੇ ਥੋੜ੍ਹੀ ਤੁਹਾਨੂੰ ਬਣਾਇਆ ਵਾ, ਜਾਂ ਤੁਸੀਂ ਕਿਸੇ ਨੂੰ ਅਮੀਰ ਬਣਾਇਆ ਵਾ। ਅਗਲਿਆਂ ਨੇ ਆਪਣੇ ਘਰ ਬਾਰ ਛੱਡੇ ਆ, ਜਾਂ ਮਤਲਬ ਜਿੱਦਾਂ ਵੀ ਕਰਕੇ ਰਾਤਾਂ ਝਾਗ ਝਾਗ ਕੇ ਦਿਨ ਕੱਟੀਆਂ ਕਰ ਕਰਕੇ ਜਿੱਦਾਂ ਵੀ ਉਹ ਕਰਕੇ, ਤੇ ਚਲੋ ਅਮੀਰ ਨਹੀਂ ਕਿਸੇ ਨੂੰ ਕਿਸੇ ਆਪਾਂ ਕਹਿ ਸਕਦੇ, ਅਗਲਾ ਚਲੋ ਵੀ ਦੁਨੀਆ ਦੇ ਨਾਲ ਰਲਿਆ ਹੋ ਸਕਦਾ ਕਹਿ ਸਕਦੇ ਹਾਂ, ਠੀਕ ਹੈ। ਅੱਜ ਮੈਨੂੰ ਅੱਜ ਦੀ ਡੇਟ ਦੇ ਵਿੱਚ ਕੋਈ ਇਹ ਬੰਦਾ ਕਹਿ ਕੇ ਦੱਸੇ ਮੈਂ ਅਮੀਰ ਆ, ਆਹ ਚੀਜ਼ ਕੋਈ ਵੀ ਨਹੀਂ ਕਹਿੰਦਾ। ਜਿਹਦੇ ਕੋਲ ਕਰੋੜ ਆ ਨਾ, ਉਹ ਕਹਿੰਦਾ ਦੂਜਾ ਕਰੋੜ ਵੀ ਨਾਲ ਜੁੜੇ ਫੇਰ ਗੱਲ ਬਣ ਗਈ। ਜੇ ਕੋਈ ਅਰਬਾਂ ਪਤੀ ਆ ਨਾ, ਉਹ ਮੈਂ ਕਹਿੰਦਾ ਮੈਂ ਖਰਬਾਂ ਪਤੀ ਬਣਨਾ। ਦੌੜ ਤੇ ਪੈਸੇ ਦੀ ਲੱਗੀ ਆ।
ਤੇ ਇਹ ਆ ਸੋ ਗੱਲ ਆ ਵੀ ਗਰੀਬ ਨਾ ਕੋਈ ਮਾਂ ਦੇ ਪੇਟ ਚੋਂ ਜੰਮਦਾ, ਨਾ ਕੋਈ ਅਮੀਰ ਮਾਂ ਦੇ ਪੇਟ ਚੋਂ ਜੰਮਦਾ। ਇੱਕ ਮੇਨ ਹੁੰਦਾ ਵਾ ਵੀ ਇਨਸਾਨ ਬਣ ਕੇ ਜੰਮਦਾ। ਉਹਨੂੰ ਸਿੱਖਿਆ ਕਿੱਦਾਂ ਦੀ ਮਾਂ ਪਿਓ ਦੀ, ਉਹਦੇ ਭਰਾਵਾਂ ਦੀ, ਉਹਦੇ ਰਹਿਣ ਸਹਿਣ ਦੀ, ਉਹਦੇ ਯਾਰਾਂ ਦੋਸਤਾਂ ਦੀ ਸੰਗਤ ਕਿੱਦਾਂ ਦੀ, ਜੈਸੀ ਸੰਗਤ ਵੈਸੀ ਰੰਗਤ। ਸਹੀ ਹੈ। ਪਹਿਲੀ ਤੇ ਗੱਲ ਆਪਣਾ ਘਰ ਵੇਖੋ। ਹੁਣ ਮੁੱਕਦੀ ਗੱਲ ਇਹ ਆ, ਕਿਸੇ ਨੂੰ ਕੋਈ ਗਰੀਬ ਨਹੀਂ ਬਣਾਉਂਦਾ, ਆਪਦੇ ਹਾਲਾਤ ਗਰੀਬ ਬਣਾਉਂਦੇ ਆ। ਜਦੋਂ ਅਸੀਂ ਐਸ਼ ਪ੍ਰਸਤੀ ਕਰਨੀ ਆ, ਲੱਤ ਦਿੱਤਿਆਂ ਪਾਣੀ ਆਉਂਦਾ ਹੋਵੇ, ਹੂੰ ਮੰਜਾ ਤੋੜੀ ਜਾਣਾ ਸਵੇਰ ਤੋਂ ਲੈ ਕੇ ਸ਼ਾਮ ਤੱਕ, ਫਿਰ ਮੰਜਾ ਥੋੜ੍ਹੀ ਤੁਹਾਨੂੰ ਅਮੀਰ ਬਣਾਏਗਾ। ਸਹੀ ਗੱਲ ਹੈ। ਉਹ ਬਿਮਾਰੀਆਂ ਨੂੰ ਬੜੋਤੜੀ ਦਿੰਦੇ ਆ ਅਸੀਂ ਵੀ ਚਲੋ ਵੀ ਬਿਮਾਰੀਆਂ ਹੋਰ ਆਣ ਕੇ ਮੈਨੂੰ ਚੰਬੜਨ। ਤੇ ਮੰਜੀ ਨੇ ਵੀ ਨਹੀਂ ਅਮੀਰ ਬਣਾਉਣਾ, ਨਾ ਐਸ਼ ਪ੍ਰਸਤੀ ਨੇ ਅਮੀਰ ਬਣਾਉਣਾ, ਹੈਂ, ਜਾਂ ਰੰਡੀਬਾਜੀ ਕਰਨੀ ਉਹਨੇ ਅਮੀਰ ਬਣਾਉਣਾ। ਸਹੀ ਹੈ। ਕੋਈ ਸਮਾਂ ਹੁੰਦਾ ਵਾ, ਕੋਈ ਸਮਾਂ ਪਾ ਕੇ ਕੋਈ ਸਮਝ ਜੇ ਤੇ ਵੈਲ ਐਂਡ ਗੁੱਡ ਆ, ਅਗਰ ਨਹੀਂ ਕੋਈ ਸਮਝਦਾ, ਉਹ ਆਦੜੀਆਂ ਸਜਾਦੜੀਆਂ ਨਿਭਣ ਸਿਰਾਂ ਦੇ ਨਾਲ। ਉਹ ਚੀਜ਼ਾਂ ਫਿਰ ਮੜੀਆਂ ਤੱਕ ਨਾਲ ਜਾਂਦੀਆਂ। ਕਿਸੇ ਨੂੰ ਕੋਈ ਸਿੱਖਿਆ ਦੇਣੀ, ਆਪਣੀ ਆਪਣਾ ਦਿਮਾਗ ਖਰਾਬ ਕਰਨਾ, ਨੌਲੇਜ। ਪਹਿਲਾਂ ਕਹਿੰਦੇ ਹੁੰਦੇ ਸੀ ਗਿਆਨ ਵੰਡਣ ਨਾਲ ਗਿਆਨ ਹੋਰ ਵੱਧਦਾ ਆ, ਪਰ ਇੱਥੇ ਉਲਟ ਗੰਗਾ ਹੋ ਗਈ ਆ ਜਿੱਦਾਂ ਮੰਨ ਲਓ, ਹਨਾ। ਤੇ ਇਹ ਆ ਵੀ ਅਮੀਰ ਔਰ ਗਰੀਬ ਵਾਲਾ ਜਿਹੜਾ ਸਬਜੈਕਟ ਆ, ਇਹਨੂੰ ਆਪਣੇ ਦਿਲ ਦੇ ਵਿੱਚੋਂ ਪਾੜਨਾ ਚਾਹੀਦਾ ਵਾ। ਇੱਥੇ ਕੋਈ ਵੀ ਅਮੀਰ ਨਹੀਂ ਆ, ਕੋਈ ਗਰੀਬ ਨਹੀਂ ਆ। ਅਗਰ ਕੋਈ ਗਰੀਬ ਆ, ਉਹ ਆਪਣੇ ਕਰਤੱਬੀਂ ਗਰੀਬ ਆ, ਇਹਦੇ ਵਿੱਚ ਕਿਸੇ ਦਾ ਕੋਈ ਦੋਸ਼ ਨਹੀਂ ਆ। ਤੇ ਜੇ ਕੋਈ ਅਮੀਰ ਆ, ਉਹ ਆਪਣੇ ਕਰਤੱਬੀਂ ਅਮੀਰ ਆ। ਉਹਨੇ ਪਤਾ ਨਹੀਂ ਕਿੰਨੀ ਘਾਲਣਾ ਘਾਲੀ ਹੋਏਗੀ, ਹਨਾ, ਰਾਤਾਂ ਝਾਕੀਆਂ ਹੋਣਗੀਆਂ, ਦਿਨ ਕੱਟੀਆਂ ਕੀਤੀਆਂ ਹੋਣਗੀਆਂ, ਹਨਾ, ਸਰਫੇ ਕਰ ਕਰਕੇ ਸ਼ਾਇਦ ਉਹ ਅਮੀਰ ਹੋਇਆ ਹੋਵੇ। ਤੇ ਇਹ ਸਬਜੈਕਟ ਮਤਲਬ ਆਮ ਜਨਤਾ ਵਾਸਤੇ ਆ ਵੀ ਕੋਈ ਅਮੀਰ ਨਹੀਂ, ਕੋਈ ਗਰੀਬ ਨਹੀਂ। ਜਿਹਦੇ ਕੋਲ ਦੋ ਚਾਰ ਲੱਖ ਰੁਪਈਆ, ਦਸ ਲੱਖ ਰੁਪਈਆ, ਉਹਨੂੰ ਅੱਜ ਦੀ ਡੇਟ 'ਚ ਆਪਾਂ ਅਮੀਰ ਕਹਿ ਸਕਦੇ ਹਾਂ? ਬਸ ਇਹ ਆ ਟਾਈਮ ਪਾਸ, ਟਾਈਮ ਪਾਸ ਕਰ ਰਹੀ, ਹਰ ਇੱਕ ਇਨਸਾਨ ਟਾਈਮ ਪਾਸ ਕਰ ਰਿਹਾ ਹੋਵੇ। ਜੇ ਅਸੀਂ ਅਮੀਰ ਆ, ਅਸੀਂ ਫਿਰ ਲੜਦੇ ਕਿਉਂ? ਲੜਾਈਆਂ ਤੇ ਚੱਤੋ ਪਹਿਰ ਆਪਣੇ ਚੱਲਦੀਆਂ ਰਹਿੰਦੀਆਂ, ਹਨਾ। ਤੇ ਸੋ ਗੱਲ ਆ ਵੀ ਅਮੀਰੀ ਔਰ ਗਰੀਬੀ ਵਾਲਾ ਜਿਹੜਾ ਲੌਜਿਕ ਆ ਜਾਂ ਸਬਜੈਕਟ ਆ, ਇਹਨੂੰ ਡਿਸਟਰੋਏ ਕੀਤਾ ਜਾਵੇ ਤੇ ਰੱਜ ਕੇ ਕਮਾਈ ਕਰੀਏ ਤੇ ਇਨਵੈਸਟਮੈਂਟ ਕਰੀਏ। ਉਹ ਇਨਵੈਸਟਮੈਂਟ ਕਿੱਥੇ ਕਰਨੀ ਆ, ਉਹ ਤੁਹਾਨੂੰ ਪਤਾ ਵਾ, ਯੂਟਿਊਬ ਦੇ ਉੱਤੇ ਸਾਰਾ ਆ, ਸਾਰੇ ਵਿਦਵਾਨ ਆ, ਮੇਰੇ ਭੈਣ ਭਰਾ ਵੀ ਵਿਦਵਾਨ ਆ, ਸਾਰੇ ਜਿੱਦਾਂ ਵੀ ਆ, ਸਾਰਿਆਂ ਨੂੰ ਪਤਾ, ਨੌਲੇਜ ਆ। ਜਿਹੜਾ ਅਠਾਰਾਂ ਪਲੱਸ ਆ, ਜਿਹਨੇ ਘਰ ਛੱਡਤਾ, ਮੇਰੇ ਹਿਸਾਬ ਨਾਲ ਉਹ ਉਹਨੂੰ ਨੌਲੇਜ ਆ, ਉਹਨੇ ਤਾਂ ਹੀ ਘਰ ਛੱਡਿਆ ਵਾ। ਪੈਸੇ ਵਾਸਤੇ ਬੰਦੇ ਨੇ ਘਰ ਛੱਡਤਾ ਵਾ, ਉਹਨੂੰ ਨੌਲੇਜ ਆ ਵਾ ਤੇ ਤਾਂ ਹੀ ਘਰੇ ਉਹਨੇ ਛੱਡਿਆ ਵਾ।
ਬਾਕੀ ਇੱਕ ਹੋਰ ਇੱਕ ਸਬਜੈਕਟ ਆ, ਇੱਕ ਹੋਰ ਸਬਜੈਕਟ ਹੀ, ਹੁਣ ਮੈਨੂੰ ਪੂਰਾ ਕਲੀਅਰ ਕੱਟ ਨਹੀਂ ਸੀ ਪਤਾ ਕਿ ਨੇਕੀ ਕਰ ਪਰ ਉਹਦੀ ਨੇਕੀ ਦਾ ਜਿਹੜਾ ਫਲ ਆ ਉਹਦੀ ਇੱਛਾ ਨਾ ਰੱਖੀ, ਵੀ ਆਪਣਾ ਤੂੰ ਜਿਹੜਾ ਬੀਜ ਆ ਉਹਨੂੰ ਬੋ, ਪਰ ਫਲ ਦੇਣਾ ਜਾਂ ਨਹੀਂ ਦੇਣਾ ਉਹ ਮਹਾਰਾਜ ਦੇ ਹੱਥ ਵੱਸ ਆ। ਤੇਰਾ ਫਰਜ਼ ਕੀ ਆ? ਬੀਜ ਨੂੰ ਜ਼ਮੀਨ ਦੇ ਵਿੱਚ ਨੱਪਣਾ ਜਾਂ ਉਹ ਕਹਿ ਦਿੰਦੇ ਆ ਵੀ ਬਿਆਉਣਾ, ਤੇ ਜਿਹੜਾ ਫਲ ਆ ਤੂੰ ਕਵੇਂਗਾ ਇਹਨੂੰ ਫਲ ਇੰਨਾ ਪੈਣਾ ਵਾ, ਐਕਸੈਪਟੇਸ਼ਨ ਵੀ ਇੰਨਾ ਪਏਗਾ, ਇੰਨੇ ਕੁਇੰਟਲ ਦਾਣਾ ਹੋ ਜਾਏਗਾ ਤੇ ਮੈਂ ਵੇਚਾਂਗਾ। ਅਗਰ ਉਹ ਚੀਜ਼ ਤੂੰ ਰੱਖ ਕੇ ਚੱਲੇਗਾ, ਇੱਛਾਵਾਂ ਇੱਛਾਵਾਂ ਦੀ ਪੂਰਤੀ ਜਿੱਦਾਂ ਕਹਿ ਦਿੰਦੇ ਆ, ਇੱਛਾ ਅਨੁਸਾਰ ਉਹ ਚੀਜ਼ ਅਗਰ ਨਾ ਹੋਈ ਤੂੰ ਡਿਪਰੈਸ਼ਨ, ਟੈਨਸ਼ਨ, ਗੁੱਸੇ ਦਾ ਸ਼ਿਕਾਰ ਹੋਏਗਾ। ਕੋਈ ਵੀ ਚੀਜ਼ ਆ, ਮੰਨ ਲਾ ਤੂੰ ਫਲ ਆ ਕੋਈ, ਮੰਨ ਲਾ ਕੋਈ ਸਬਜ਼ੀ ਬੀਜਤੀ ਆ, ਤੂੰ ਉਹਦੇ ਵਿੱਚ ਇਹ ਰੱਖ ਲਿਆ ਵੀ ਇਹਨੂੰ ਅੱਜ ਦਸ ਤੋਰੀਆਂ ਲੱਗਣਗੀਆਂ ਇੱਕ ਦਿਨ ਦੀਆਂ ਜਾਂ ਮਹੀਨੇ ਦਾ ਮੈਂ ਇੱਕ ਕੁਇੰਟਲ ਤੋਰੀ ਵੇਚਾਂਗਾ। ਨਹੀਂ, ਜੋ ਲੱਗਦਾ ਉਹਨੂੰ ਵੇਚੀ ਜਾ। ਅਗਰ ਤੂੰ ਉਹ ਤੋਂ ਨੇਕੀ ਕਰਤੀ ਕਿਸੇ ਦੇ ਨਾਲ, ਸਮਝਾਉਣ ਦਾ ਮਤਲਬ ਇਹ ਹੈ, ਮੈਂ ਐਡਾ ਕੋਈ ਵਿਦਵਾਨ ਨਹੀਂ ਆ, ਜਿਸ ਤਨ ਲਾਗੀ ਸੋ ਤਨ ਜਾਣੇ, ਕੌਣ ਜਾਣੇ ਪੀੜ ਪਰਾਈ। ਜਦੋਂ ਬੰਦੇ ਨੂੰ ਕਿਤੇ ਠੋਕਰ ਵੱਜਦੀ ਆ ਤੇ ਉਹ ਤਾਂ ਹੀ ਇਹ ਗੱਲਾਂ ਜਿਹੜੀਆਂ ਵਾ ਨਿਕਲਦੀਆਂ ਵਾ ਬਾਹਰ, ਕਿਸੇ ਦੀਆਂ ਤੇ ਪੈਗ ਲਾ ਕੇ ਨਿਕਲਦੀਆਂ ਵਾ। ਤਾਂ ਮੈਂ ਅੱਗੇ ਕਹਿਣਾ ਨਾ, ਮੈਂ ਬਿਨਾਂ ਪੈਗ ਤੋਂ ਹੀ ਉਦਾਂ ਦਾ ਵਾਂ। ਅਸੀਂ ਸਾਨੂੰ ਕਹਿੰਦੇ ਆ ਵੀ ਮਹਾਰਾਜ ਵੱਲੋਂ ਅਸੀਂ ਉਦਾਂ ਹੀ ਪੀਤੀ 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 ਜਿੰਨਾ ਸਰੂਰ ਉਦਾਂ ਰਹਿੰਦਾ, ਜੇ ਕਿਸੇ ਦਿਨ ਪੀ ਲਈ ਉਹਦਾ ਫਿਰ ਡਬਲ ਡੋਜ਼ ਹੋ ਜਾਣਾ ਕੰਮ। ਤੇ ਇਹ ਆ ਵੀ ਆਪਣਾ ਤੁਸੀਂ ਜਿਹੜਾ ਸਿਸਟਮ ਆ, ਸਾਡਾ ਸਿਸਟਮ ਜਾਂ ਤੁਹਾਡਾ ਸਿਸਟਮ, ਕਿਸੇ ਵੀ ਇਨਸਾਨ ਦਾ, ਇਹ ਜਿਹੜੀ ਮੈਂ ਵੀਡੀਓ ਵਾ ਕਿਸੇ ਇੰਡੀਵਿਜੂਅਲ ਬਾਰੇ ਨਹੀਂ ਬਣਾ ਰਿਹਾ। ਜਿੰਨੇ ਮੇਰੇ ਸਬਸਕ੍ਰਾਈਬਰ ਆ YouTube ਤੇ ਮੈਨੂੰ ਵੇਂਹਦੇ ਆ ਤੇ ਜਿੰਨਾ ਨਵੇਂ ਸਬਸਕ੍ਰਾਈਬਰਾਂ ਕੋਲ ਮੇਰੀ ਵੀਡੀਓ ਜਾਣੀ, ਉਹਨਾਂ ਵਾਸਤੇ ਆ ਵੀ ਜੇ ਤੁਸੀਂ ਕਿਸੇ ਦੇ ਨਾਲ ਨੇਕੀ ਕਰ ਰਹੇ ਆ ਨਾ, ਉਹਦੇ ਫਲ ਦੀ ਇੱਛਾ ਨਾ ਰੱਖਿਓ ਵੀ ਉਹ ਤੁਹਾਨੂੰ ਕੋਈ ਫੀਡਬੈਕ ਜਾਂ ਕੋਈ ਤੁਹਾਨੂੰ ਪ੍ਰੋਫਿਟ ਦੇਵੇਗਾ। ਕਿਉਂਕਿ ਅਗਰ ਅਸੀਂ ਐਕਸੈਪਟੇਸ਼ਨ ਕਰ ਲੈਂਦੇ ਨਾ, ਐਕਸੈਪਟ ਕਰ ਲੈਂਦੇ ਆ ਵੀ ਸਾਨੂੰ ਆਹ ਚੀਜ਼ ਕੱਲ੍ਹ ਨੂੰ ਮਿਲ ਸਕਦੀ ਇਹਦੇ ਤੋਂ, ਉਹ ਨਾ ਮਿਲੇ, ਫਿਰ ਤੁਸੀਂ ਗੁੱਸੇ ਦੇ ਸ਼ਿਕਾਰ ਹੁੰਦੇ ਆ, ਡਿਪਰੈਸ਼ਨ ਦੇ ਸ਼ਿਕਾਰ ਹੁੰਦੇ ਆ, ਟੈਨਸ਼ਨ ਲੈ ਲੈਂਦੇ ਆ ਵੀ ਆਹ ਉਹ ਚੀਜ਼ ਹੀ ਯਾਰ ਇਦਾਂ ਹਨਾ। ਇਹ ਚੀਜ਼ਾਂ ਬੰਦੇ ਨੂੰ ਹੌਲੀ ਹੌਲੀ ਕੀ ਆ, ਜਦੋਂ ਮੈਚੁਰ ਹੁੰਦਾ ਉਦੋਂ ਉਦੋਂ ਇਹ ਚੀਜ਼ ਬੰਦੇ ਨੂੰ ਸਮਝ ਆਉਂਦੀ ਆ ਵੀ ਨਹੀਂ ਯਾਰ ਠੀਕ ਆ।
ਉਹ ਅੱਜ ਇੱਕ ਮੈਂ ਹੋਰ ਸੈਂਟੈਂਸ ਸੁਣਿਆ ਸੀ ਇੱਦਾਂ ਕਥਾਵਾਚਕਾਂ ਤੋਂ, ਤੇ ਉਹ ਮੈਂ ਆਪਣੀ ਲਾਈਫ ਦੇ ਉੱਤੇ ਉਹ ਉਹਨੂੰ ਮੈਂ ਅਪਲਾਈ ਵੀ ਕੀਤਾ, ਅੱਜ ਕੀਤਾ ਆ। ਉਹ ਮਹਾਰਾਜ ਨੇ ਉੱਪਰੋਂ ਧੁਰੋਂ ਆਵਾਜ਼ ਦਿੱਤੀ ਵੀ ਨਹੀਂ ਆ ਕੋਮਲਾ ਤੂੰ ਆਹ ਗੱਲ ਕਰ ਤੇ ਐਦਾਂ ਸਹੀ ਆ। ਕੁਛ ਮੇਰੇ ਪਰਿਵਾਰਕ ਮੈਂਬਰ, ਚਲੋ ਗੁੱਸੇ ਦੇ ਵਿੱਚ ਬੰਦਾ ਬਹੁਤ ਕੁਛ ਕਰ ਲੈਂਦਾ, ਉਹਨਾਂ ਦੀ ਵੀ ਸਿੱਖਿਆ ਇਹ ਵੀ ਫਰੀਦਾ ਬੁਰੇ ਦਾ ਭਲਾ ਕਰ, ਜਿਹੜਾ ਬੁਰਾ ਬੰਦਾ ਵਾ ਨਾ ਉਹਦਾ ਵੀ ਭਲਾ ਕਰ, ਤੇਰਾ ਕੌਣ ਕਰੇਗਾ? ਉਹ ਨੀਲੀ ਛੱਤ ਵਾਲਾ। ਸਹੀ ਆ। ਤੁਹਾਡੇ ਵਾਸਤੇ ਵੀ ਇਹ ਆ ਵੀ ਜਿਹੜਾ ਬੁਰਾ ਬੰਦਾ ਵਾ ਨਾ, ਜਿਹੜਾ ਤੁਹਾਨੂੰ ਲੱਖ ਗਾਲਾਂ ਵੀ ਕੱਢਦਾ ਵਾ, ਤੁਹਾਡਾ ਫਾਇਦਾ ਵੀ ਚੁੱਕ ਲੈਂਦਾ ਵਾ, ਤੇ ਤੁਹਾਨੂੰ ਫਿਰ ਵੀ ਤੁਹਾਡੇ ਮਤਲਬ ਵੀ ਉਹੀ ਵੀ ਇਹ ਬੰਦਾ ਸਹੀ ਨਹੀਂ ਆ ਜਾਂ ਗਲਤ ਆ, ਚੰਗੇ ਨੂੰ ਵੀ ਮਾੜਾ ਕਹੀ ਜਾਣਾ ਉਹਨੇ, ਉਹਨੂੰ ਫੇਰ ਕਹੋ ਕੋਈ ਗੱਲ ਨਹੀਂ ਯਾਰ, ਠੀਕ ਆ ਮੈਂ ਗਲਤ ਆ, ਕੋਈ ਗੱਲ ਨਹੀਂ, ਤੂੰ ਆਹ ਕੰਮ ਕਰ, ਠੀਕ ਆ। ਤੁਹਾਡੇ ਕੋਲ ਕੋਈ ਚੱਲ ਕੇ ਆਉਂਦਾ ਵਾ ਵੀ ਨਹੀਂ ਸਾਡਾ ਕੋਈ ਸਰਦਾ ਨਹੀਂ ਆ ਜਾਂ ਕਿੱਦਾਂ, ਉਹਨੂੰ ਕਹ ਠੀਕ ਆ, ਆਪਣਾ ਸਾਰਾ ਸਾਡਾ ਕੋਈ ਸਾਡਾ ਸਰੇ ਚਾਹੇ ਨਾ ਸਰੇ, ਤੇਰਾ ਸਰਨਾ ਚਾਹੀਦਾ। ਸਹੀ ਆ ਜੀ। ਤੇ ਉਹ ਗੱਲ ਇੱਕ ਹੋਰ ਆ, ਬੜੇ ਅਖਾਣ ਆ ਮੇਰਾ ਨਾਨਾ ਜੀ, ਮੇਰੇ ਮੰਮੀ ਜੀ, ਇਹਨਾਂ ਦੀ ਦੇਣ ਆ ਵੀ ਜਿਹੜਾ ਮੈਂ ਅਖਾਣਾਂ ਦੇ ਵਿੱਚ ਪ੍ਰਚਲਿਤ ਹੋ ਗਿਆ। ਇੱਕ ਕੈਪਚਰ ਪਾਵਰ ਹੁੰਦੀ ਆ ਕੋਈ ਗੱਲ ਨੂੰ ਕੈਚ ਕਰਨਾ। ਹੋ ਸਕੇ ਮੈਂ ਕਈ ਹੋਰ ਗੱਲਾਂ ਨੂੰ ਕੈਚ ਨਾ ਕਰ ਪਾਉਂਦਾ ਹੋਵਾਂ, ਪਰ ਕੁਛ ਮੇਰੇ ਨਾਨੇ ਦੇ ਅਖਾਣ ਆ, ਕੁਛ ਮੇਰੀ ਮੰਮੀ ਦੇ ਵੀ ਉਹੋ ਹੀ ਭਾਪੇ ਵਾਲੇ ਅਖਾਣ ਹੀ ਆ ਕਿ ਵੀ ਗੱਲ ਇਹ ਹੀ ਵੀ ਭਾਪੇ ਮੇਰੇ ਦੇ ਅਖਾਣ ਤੇ ਮੰਮੀ ਵੀ ਉਹ ਦਰਸਾਉਂਦੀ ਆ, ਗਾਂਹ ਮੈਂ ਵੀ ਉਹ ਦਰਸਾਉਂਦਾ ਆ। ਕਈ ਬੰਦਿਆਂ ਨੂੰ ਨਹੀਂ ਇਹ ਚੀਜ਼ ਨੌਲੇਜ ਦੇ ਵਿੱਚ ਹੈਗੀ, ਨਾ ਕੋਈ ਨੋਟਿਸ ਕਰਦਾ ਵਾ, ਪਰ ਇਹ ਜਿਹੜੇ ਅਖਾਣ ਆ ਬੰਦੇ ਦੀ ਜ਼ਿੰਦਗੀ ਸਵਾਰਦੇ ਆ, ਸੋਝੀ ਬਖਸ਼ਦੇ ਆ। ਉਹ ਅਖਾਣ ਇਦਾਂ ਹੀ, ਮੂਰਖ ਨਾਲ ਨਾ ਲੁੱਝੀਏ ਤੇ ਇਹ ਗੱਲ ਕਿੱਦਾਂ ਬੁੱਝੀਏ। ਜਿਹੜਾ ਆਪਾਂ ਮੂਰਖ ਦੇ ਨਾਲ ਉਲਝਦੇ ਆ ਉਹ ਬੇਫਜ਼ੂਲ ਆ। ਮੂਰਖ ਨਾਲ ਉਲਝਣਾ ਨਹੀਂ ਚਾਹੀਦਾ, ਉਹ ਤੋਂ ਪਛਾਂਹ ਹੋ ਕੇ ਆਪਣੇ ਘਰੇ ਵਾਪਸ ਆ ਜਾਓ ਜਾਂ ਉਹਦੇ ਤੋਂ ਦੂਰ ਦੁਰਾਡੇ ਚੱਲ ਜਾਓ। ਤੇ ਅਗਲਾ ਚਲੋ ਮੂਰਖ ਇਹ ਕਹੂਗਾ ਵੀ ਮੂਰਖ ਇਹੀ ਕਹੇਗਾ ਮੇਥੋਂ ਖਣੀ ਡਰ ਗਿਆ, ਪਰ ਇਹ ਆ ਸਿਆਣੇ ਬੰਦੇ ਕਹਿੰਦੇ ਜਿਹੜਾ ਡਰਿਆ ਸੋ ਤਰਿਆ। ਠੀਕ ਆ। ਤੇ ਇਹ ਗੱਲਾਂ ਵਾ, ਇਹ ਆਪਣੀ ਜ਼ਿੰਦਗੀ ਦੇ ਵਿੱਚ ਅਪਲਾਈਡ ਕਰਨੀਆਂ ਚਾਹੀਦੀਆਂ ਵਾ, ਸੋਝੀ ਆਉਂਦੀ ਆ। ਮੇਰਾ ਵੀਰ ਆਹ ਗੱਲਾਂ ਵਾ, ਇਹਨਾਂ ਗੱਲਾਂ ਤੇ ਮੇਰੇ ਜਿੰਨੇ ਵੀ ਹੈਗੇ ਆ ਯੂਟਿਊਬ ਫੈਮਿਲੀ ਵਾਲੇ ਮੇਰੇ ਵੀਰ ਭਰਾ ਦਰਸ਼ਕ, ਇਹਨਾਂ ਚੀਜ਼ਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ, ਤੁਹਾਡੇ ਭੈਣ ਭਰਾਵਾਂ ਦੇ ਵਿੱਚ ਇਹ ਥੋੜ੍ਹੀ ਊਚ ਨੀਚ ਹੋ ਜਾਂਦੀ ਹੈ ਜਾਂ ਕਿੱਦਾਂ, ਉਹਨਾਂ ਤੇ ਅਪਲਾਈ ਕਰੋ ਇਹ ਚੀਜ਼ਾਂ ਨੂੰ। ਤੇ ਕੋਈ ਨਹੀਂ ਹੋਰ ਚੀਜ਼ਾਂ ਦੱਸਦੇ ਆ। ਮੇਰਾ ਪੁੱਤ ਸਿੰਦਾ ਗੋਰੀ ਆਵਾਜ਼ ਮਾਰੋ।
ਆਵਾਜ਼ ਮਾਰਦਾ ਈ।
ਹਾਏ ਬੱਬਾ।
ਰੋਡ ਬੜਾ ਖਰਾਬ ਸੀ ਤੇ ਤਾਂ ਕਰਕੇ ਪਾਪਾ ਇਧਰੋਂ ਦੀ ਆਉਣਾ ਪਿਆ ਵਾ।
ਨਹੀਂ, ਇਹਨੂੰ ਵੇਖ ਚੰਗਾ।
ਇਹਨੂੰ ਗੱਡੀ ਨੂੰ ਰੋਡ ਚੰਗਾ ਚਾਹੀਦਾ ਪਾਪਾ।
ਰੋਡ ਚੰਗਾ ਚਾਹੀਦਾ ਭਾਵੇਂ ਭਾਵੇਂ ਦੁੱਖੋ ਵੱਧ ਹੋਵੇ।
ਨਹੀਂ ਤੇ ਹਾਂ, ਕਿਉਂਕਿ ਗੇਅਰ ਕੱਢਣ ਪਾਉਣ ਚ ਰਹੀਦਾ, ਉਹਨਾਂ ਤੇਲ ਵੱਧ ਖਾ ਜਾਂਦੀ ਆ।
ਓਏ ਆਹ ਤੇ ਜਾਂਦੀ ਹੈ ਪਾਣੀ ਵਾਂਗੂ।
ਆਹੋ।
ਤੇ ਕਜਾ ਸਰਦਾਰ ਜੀ ਛੱਡ।
ਹਾਂ, ਬਾਕੀ ਪਤਾ ਹੀ ਆ ਪਾਪਾ ਤੈਨੂੰ, ਵੇਖ ਲਾ।
ਬਹੁਤ ਮਾੜੀਆਂ ਸੜਕਾਂ ਵਾ ਹੁਣ, ਟੁੱਟ ਜਾ ਟੁੱਟ ਕੇ ਜਾ ਤੇ ਕਿਸੇ ਨੇ ਗਲੀ ਸੋਫਾ ਮਾਰਿਆ ਨਹੀਂ।
ਹੂੰ।
ਤੇ ਜਿਹੜਾ ਕੋਈ ਮਾ- ਰੋਂਦਾ ਕੁਰਸੀ ਤੇ ਰੋਂਦਾ ਵਾ।
ਹੁਣ ਇੱਕ ਲੀਟਰ ਦੇ ਨਾਲ ਇਹਨੇ ਬਾਰਾਂ ਕਿਲ- ਬਾਰਾਂ ਕਿਲੋਮੀਟਰ ਦੀ ਐਵਰੇਜ ਦਿੱਤੀ ਹੈ ਪਾਪਾ।
ਹਾਂ, ਤੇ ਫਿਰ
ਇੱਥੇ ਹੁਣ ਇਹਨੇ ਦੇਣੀ ਆ ਸਤਾਰਾਂ ਅਠਾਰਾਂ, ਵੀਹ ਵੀ ਕੱਢ ਦਊਗੀ।
ਹਾਂ, ਵੀਹ ਵੀ।
ਅੱਜ ਦਾ ਮੇਨ ਰੋਡ ਤੇ ਜਾਣ ਦੇ ਆ।
ਮੈਂ ਕਿਹਾ ਇਹ ਤੇ ਕਿ- ਸੋਚਿਆ ਸੋਚ ਵਿਚਾਰ ਵਾਲੀ ਗੱਲ ਪੁੱਤ।
ਹਾਂ। ਆ ਆ ਮੇਰੇ ਵਰਗਾ ਕਹਿੰਦਾ ਵਿੱਚੋਂ ਦੀ ਚੱਲ ਜਾਂਦੇ, ਵਿੱਚੋਂ ਦੀ ਮੋੜ ਘੋੜ ਕਿੰਨੇ ਆ ਗਏ।
ਉਹ ਸਜੇ ਸਜੇ ਕਦੀ ਤਾਂਹ ਹੋ ਗਈ ਤੇ ਕਦੀ ਠਾਹ ਹੋ ਗਈ।
ਹੂੰ।
ਦੁੱਲਾ ਜ਼ੋਰ ਲੱਗਦਾ ਵਾ।
ਨਾ ਗੱਡੀ ਚਲਾਉਣ ਦਾ ਮਜ਼ਾ ਆਉਂਦਾ ਹੀ ਫਿਰ।
ਮਜ਼ਾ ਕਰਦਾ ਆਉਣਾ ਵਾ। ਆਰੇ ਪਾਣਾ ਖਿੱਚ ਕੇ ਲਾਗੇ ਕਰ ਲਿਆ ਕਿ ਨਹੀਂ?
ਹਾਂ, ਨਾਲ ਜਾਣ ਦਾ ਮਜ਼ਾ ਆਉਣ ਡਿਆ ਵਾ, ਨਹੀਂ ਤਾਂ ਉੱਥੇ ਟੁਚਕ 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 ਆ ਕਿੱਥੇ ਫਸਾਤਾ ਹੀ।
ਉਹ ਤੇ ਤੈਨੂੰ ਦੱਸਿਆ ਬੀਤਿਆ ਤੋਂ ਫੇਰ ਏਦਾਂ ਹੀ ਹੋਣਾ ਪੁੱਤ, ਕਿਤੇ ਨੂਆ ਤੇ ਕਿਤੇ ਉੱਚਾ।
ਹੂੰ। ਹੂੰ।
ਤਦੇ ਤੇ ਸਾਨੂੰ ਗਰਕ ਹੋ ਗਏ ਆ ਨਾ।
ਤਤਲਿਆਂ ਦੇ ਸਾਰੀ ਫਿਰਨੀ ਖਰਾਬ, ਉਹ ਸਾਡੇ ਪਿੰਡ ਵਾਲਾ ਹੀ ਹਾਲ ਉਹਨਾਂ ਦਾ ਆ।
ਅਜੇ ਤੇਰੇ ਪਿ- ਤੇਰੇ ਪਿੰਡ ਵਾਲਾ ਇਹਦੇ ਤਸਲਿਆਂ ਦੇ ਵਿੱਚ ਅੱਧੀ ਪਚੱਧੀ ਬਣਾਤੀ ਆ।
ਹੂੰ।
ਤੇ ਜਿਹੜੇ ਪਿਛਲਾ ਸਭ ਸੀਨ ਤੈਨੂੰ ਵਿਖਾਈਏ ਨਾ ਮਜਬੇ ਨਾਲ ਘਰੀ ਤੇ ਉਹ ਏਦਾਂ ਹੁੰਦਾ ਜਿੱਦਾਂ ਲੀੜੇ ਲਾਹ ਕੇ ਲੰਘਣ ਵਾਲੀ ਗੱਲ।
ਹੂੰ। ਹੂੰ।
ਇਹਨਾਂ ਪ- ਸਾ- ਸੜਿਆ ਤੇ ਪਾਣੀ, ਨਿਕੰਮਾ ਪਾਣੀ।
ਹੂੰ। ਆ ਤੇ ਪਾਪਾ ਵੇਖ ਕਿੱਡਾ ਵਧੀਆ ਸ਼ਾਨਦਾਰ ਰੋਡ ਬਣਿਆ।
ਮੈਂ ਕਿਹਾ ਕੋਈ ਗੱਲ ਨਹੀਂ ਕਰਨਾ, ਇਹ ਤਾਂ ਬਾਹਰਲੇ ਮੁਲਕ ਦਾ ਹੁੰਦਾ।
ਹੂੰ।
ਨਿੱਕਾ ਵਾ ਹੁੰਦਾ ਇਹਨੇ- ਉਹ ਇਹਨੇ ਨੇ ਹੋਰ ਦੋ ਵਾਰੀ।
ਹੂੰ।
ਬੱਲੇ ਬੱਲੇ ਬੱਲੇ, ਇਹਨੇ ਇਹਨੇ ਰੋਡ ਵਾ ਉਹ।
ਉੱਥੋਂ ਫਿਰ ਕਿੱਦਣ ਗਿਆ ਇਹ ਪੰਡੋਰੀ ਤੋਂ?
ਕਿੱਥੋਂ?
ਪੰਡੋਰੀਓਂ।
ਪੰਡੋਰੀ ਜਦੋਂ ਤੇਰੇ ਕੋ ਗਿਆ, ਤੂੰ ਛੱਡ ਕੇ ਆਇਆ ਨਾ, ਉੱਥੇ ਰਹੇ ਅਸੀਂ ਛੇ ਸੱਤ ਦਿਨ।
ਹੂੰ। ਆਹੋ, ਮੈਂ ਫੇਰ ਗਿਆ ਸੀ ਇੱਕ ਦੋ ਵਾਰੀ ਤਾਂ ਫੇਰ ਹੋਇਆ ਤੁਹਾਡੇ ਹੁੰਦਿਆਂ।
ਆਹੋ।
ਉਹ ਤੋਂ ਅਗਲੇ ਦਿਨ ਹੀ ਚਲ ਗਏ ਆ।
ਉਹ ਨਾ
ਕੁੜਤਾ ਪਜਾਮਾ ਲੈਂਦਾ ਸੀ
ਹੈਂ? ਆਹੋ।
ਜਿਹੜਾ ਸਾਡੇ ਕੋਲ ਸੀ?
ਤੂੰ ਲੈਂਦਾ ਸੀ ਕਿ ਉਦੋਂ ਜਦੋਂ ਇੱਥੇ ਆਏ।
ਅੱਛਾ ਅੱਛਾ।
ਉਹ ਧੋ ਕੇ ਤੇ ਮੁੜ ਕੇ ਤੇ ਲੈ ਗਏ।
ਠੀਕ।